ਡਾਕਟਰ ਰੱਬ ਦਾ ਰੂਪ ਹੁੰਦੇ ਆ, ਕਿਉਂਕਿ ਇਹ ਉਹ ਚੀਜ਼ ਵੀ ਕਰ ਦਿੰਦੇ ਆ ਜੋ ਕਦੇ ਵੀ ਕਿਸੇ ਨੇ ਨਹੀਂ ਸੋਚੀ ਹੁੰਦੀ। ਅਜਿਹਾ ਹੀ ਕਾਰਨਾਮਾ ਕੀਤਾ ਸੀ ਡਾਕਟਰਾਂ ਨੇ ਅੱਜ ਤੋਂ ਦੋ ਮਹੀਨੇ ਪਹਿਲਾਂ, ਜਿਸ ਨੂੰ ਪੂਰੀ ਦੁਨੀਆ ਨੇ ਦੇਖਿਆ ਤੇ ਦੇਖ ਕੇ ਬਹੁਤ ਜ਼ਿਆਦਾ ਸਾਰੀ ਦੁਨੀਆ ਹੀ ਹੈਰਾਨ ਹੋ ਗਈ ਸੀ। ਬਿਲਕੁਲ ਤੁਸੀਂ ਸਹੀ ਸੁਣਿਆ, ਅੱਜ ਤੋਂ ਦੋ ਮਹੀਨੇ ਪਹਿਲਾਂ ਸੋਲਾਂ ਮਾਰਚ ਵੀਹ ਸੌ ਚੌਵੀ ਨੂੰ ਇੱਕ ਬੰਦਾ ਸੀ ਜਿਹਦੀਆਂ ਦੋਵੇਂ ਕਿਡਨੀਆਂ ਫੇਲ ਹੋ ਚੁੱਕੀਆਂ ਸੀ ਤੇ ਡਾਕਟਰਾਂ ਨੇ ਉਸ ਦੇ ਅੰਦਰ ਸੂਰ ਦੀ ਕਿਡਨੀ ਫਿੱਟ ਕਰ ਦਿੱਤੀ ਸੀ। ਆਪਰੇਸ਼ਨ ਚਾਰ ਘੰਟੇ ਚੱਲਿਆ, ਆਪਰੇਸ਼ਨ ਬਿਲਕੁਲ ਠੀਕ ਹੋਇਆ। ਉਦੋਂ ਬਾਅਦ ਡਾਕਟਰਾਂ ਨੂੰ ਉਮੀਦ ਸੀ ਕਿ ਹੁਣ ਇਹ ਬੰਦਾ ਆਪਣੀ ਜ਼ਿੰਦਗੀ ਜਿਹੜੀ ਆ ਬੜੀ ਵਧੀਆ ਤਰੀਕੇ ਨਾਲ ਕੱਟ ਲਊਗਾ ਤੇ ਲੰਮੀ ਕੱਟ ਲਊਗਾ, ਪਰ ਕੁਦਰਤ ਨੂੰ ਕਹਿੰਦੇ ਆ ਕੁਝ ਹੋਰ ਹੀ ਮਨਜ਼ੂਰ ਸੀ, ਕਿਉਂਕਿ ਦੋ ਮਹੀਨੇ ਬਾਅਦ ਸੋਲਾਂ ਮਾਰਚ ਵੀਹ ਸੌ ਚੌਵੀ ਨੂੰ ਇਹ ਆਪਰੇਸ਼ਨ ਕੀਤਾ ਗਿਆ ਸੀਗਾ, ਪਰ ਦੋ ਮਹੀਨਿਆਂ ਬਾਅਦ ਇਸ ਬੰਦੇ ਦੀ ਮੌਤ ਹੋ ਚੁੱਕੀ ਹੈ। ਬਿਲਕੁਲ ਇਹ ਮੰਦਭਾਗੀ ਖਬਰ ਹੈ ਇੱਕ ਤਰ੍ਹਾਂ ਦੀ ਜਿਹੜੀ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਕਿਉਂਕਿ ਦੋ ਮਹੀਨੇ ਪਹਿਲਾਂ ਜਦੋਂ ਇਸ ਬੰਦੇ ਦੇ ਸਰੀਰ ਦੇ ਅੰਦਰ ਕਿਸੇ ਜਾਨਵਰ ਦੀ ਕਿਡਨੀ ਨੂੰ ਫਿੱਟ ਕੀਤਾ ਗਿਆ ਸੀ, ਸੂਰ ਦੀ ਕਿਡਨੀ ਨੂੰ ਫਿੱਟ ਕੀਤਾ ਗਿਆ ਸੀ, ਤੇ ਡਾਕਟਰਾਂ ਨੂੰ ਲੱਗਦਾ ਸੀਗਾ ਕਿ ਵਾਕਈ ਇਹ ਹੁਣ ਬੰਦਾ ਆਪਣੀ ਜ਼ਿੰਦਗੀ ਬੜੀ ਵਧੀਆ ਤਰੀਕੇ ਦੇ ਨਾਲ ਗੁਜ਼ਾਰੇਗਾ, ਕੋਈ ਦਿੱਕਤ ਇਹਨੂੰ ਨਹੀਂ ਆਊਗੀ, ਪਰ ਦੋ ਮਹੀਨੇ ਬਾਅਦ ਹੀ ਇਹ ਬੰਦੇ ਦੀ ਮੌਤ ਹੋ ਚੁੱਕੀ ਹੈ। ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਬਾਹਠ ਸਾਲ ਦਾ ਅਮਰੀਕਾ ਦਾ ਰਹਿਣ ਵਾਲਾ ਰਿਕ ਸਲੇਮੈਨ ਹੈ, ਜਿਸ ਦੀਆਂ ਦੋਵੇਂ ਕਿਡਨੀਆਂ ਫੇਲ ਹੋ ਚੁੱਕੀਆਂ ਸੀਗੀਆਂ ਤੇ ਉਦੋਂ ਬਾਅਦ ਕੋਈ ਉਮੀਦ ਦੀ ਕਿਰਨ ਜਿਹੜੀ ਆ ਉਹ ਨਹੀਂ ਬਚੀ ਸੀ। ਅਮਰੀਕਾ ਦਾ ਇਹ ਮਾਮਲਾ ਹੈਗਾ। ਉਦੋਂ ਬਾਅਦ ਡਾਕਟਰਾਂ ਨੇ ਟੀਮ ਨੇ ਸਲਾਹ ਕੀਤੀ ਔਰ ਉਦੋਂ ਬਾਅਦ ਸੂਰ ਦੀ ਕਿਡਨੀ ਨੂੰ ਇਸ ਇਨਸਾਨ ਦੇ, ਇਸ ਬੰਦੇ ਦੇ ਸਰੀਰ ਦੇ ਵਿੱਚ ਫਿੱਟ ਕੀਤਾ ਗਿਆ। ਪੂਰੀ ਦੁਨੀਆ ਨੇ ਚਾਰ ਘੰਟੇ ਹਾਲਾਂਕਿ ਆਪਰੇਸ਼ਨ ਚੱਲਿਆ ਔਰ ਪੂਰੀ ਦੁਨੀਆ ਨੇ ਇਸ ਤੋਂ ਆਪਰੇਸ਼ਨ ਤੋਂ ਬਾਅਦ ਜਿਹੜਾ ਹੈਰਾਨੀ ਜਿਹੜੀ ਹੈਗੀ ਉਹ ਪ੍ਰਗਟ ਕੀਤੀ ਸੀ, ਕਿਉਂਕਿ ਪੂਰੀ ਦੁਨੀਆ ਨੂੰ ਇਹ ਲੱਗਦਾ ਸੀ ਕਿ ਅੱਜ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ ਹੈਗੇ ਆ ਜਿਨ੍ਹਾਂ ਦੇ ਸਰੀਰਾਂ ਦੇ ਵਿੱਚ ਕਿਸੇ ਅੰਗ ਦਾ ਨੁਕਸਾਨ ਹੋ ਜਾਂਦਾ ਹੈ ਜਾਂ ਅੰਗ ਦੀ ਘਾਟ ਹੁੰਦੀ ਹੈ ਤੇ ਉਹਨਾਂ ਨੂੰ ਮਨੁੱਖੀ ਅੰਗ ਨਹੀਂ ਮਿਲਦੇ, ਬਹੁਤ ਜ਼ਿਆਦਾ ਇਹ ਮਹਿੰਗੇ ਹੁੰਦੇ ਆ। ਕਿਉਂਕਿ ਅਕਸਰ ਆਪਾਂ ਅੱਜ ਵੀ ਦੇਖਦੇ ਹਾਂ, ਆਪਣੇ ਦੇਸ਼ 'ਚ ਵੀ ਦੇਖਦੇ ਹਾਂ ਕਿ ਜਦੋਂ ਕਿਸੇ ਬੰਦੇ ਦੀ ਇੱਕ ਕਿਡਨੀ ਫੇਲ ਹੋ ਜਾਂਦੀ ਹੈ ਤੇ ਆਪਣਾ ਕੋਈ ਮਾਸੀ ਦਾ ਮੁੰਡਾ ਹੁੰਦਾ, ਕੋਈ ਚਾਚੇ ਦਾ ਮੁੰਡਾ ਹੁੰਦਾ, ਮਾਮੇ ਦਾ ਮੁੰਡਾ ਹੁੰਦਾ ਜਾਂ ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ ਹੀ ਕੋਈ ਕਿਡਨੀ ਦਿੰਦਾ ਹੁੰਦਾ। ਇਹ ਆਪਾਂ ਅਕਸਰ ਗੱਲਾਂ ਸੋਚਦੇ ਹਾਂ ਕਿਉਂਕਿ ਕਿਡਨੀ ਦੇਣੀ ਕੋਈ ਸੌਖੀ ਗੱਲ ਨਹੀਂ, ਪਰ ਜਦੋਂ ਇੱਕ ਦੋਵੇਂ ਕਿਡਨੀਆਂ ਹੀ ਬੰਦੇ ਦੀਆਂ ਫੇਲ ਹੋ ਜਾਂਦੀਆਂ ਤਾਂ ਫੇਰ ਜਿਹੜਾ ਬੰਦਾ ਪੈਸੇ ਵਾਲਾ ਹੁੰਦਾ ਉਹ ਤਾਂ ਅਫੋਰਡ ਕਰ ਲੈਂਦਾ, ਪਰ ਜਿਹੜਾ ਬੰਦਾ ਜਿਹੜਾ ਨਾਰਮਲ ਹੁੰਦਾ, ਗਰੀਬ ਹੁੰਦਾ, ਆਮ ਬੰਦਾ ਹੁੰਦਾ, ਉਹਦੇ ਵਾਸਤੇ ਮਨੁੱਖੀ ਅੰਗ ਅਫੋਰਡ ਕਰਨੇ ਬਹੁਤ ਮਹਿੰਗੇ ਹੁੰਦੇ ਆ। ਤੇ ਅੱਜ ਦੇ ਟਾਈਮ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ, ਭਾਰਤ ਵੀ ਇਹਦੇ ਵਿੱਚ ਹੀ ਹੈ, ਬਹੁਤ ਸਾਰੇ ਲੋਕ ਅਜਿਹੇ ਹੈ ਜਿਨ੍ਹਾਂ ਦੇ ਅੰਦਰਲੇ ਪਾਸੇ ਕਿਸੇ ਨਾ ਕਿਸੇ ਮਨੁੱਖੀ ਅੰਗ ਦੀ ਘਾਟ ਹੈ ਤੇ ਉਹ ਅਫੋਰਡ ਨਹੀਂ ਕਰ ਸਕਦੇ, ਬਹੁਤ ਮਹਿੰਗੇ ਹੁੰਦੇ ਆ ਇਹ ਅੰਗ ਲੈਣੇ। ਸੋ ਬਿਲਕੁਲ ਇਹ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਇਹ ਬੰਦਾ ਦੇਖ ਰਹੇ ਹੋ, ਇਹ ਬਾਹਠ ਸਾਲਾ ਅਮਰੀਕਾ ਦਾ ਰਹਿਣ ਵਾਲਾ ਰਿਕ ਸਲੇਮੈਨ ਹੈ, ਜਿਸ ਦੀਆਂ ਦੋਵੇਂ ਕਿਡਨੀਆਂ ਫੇਲ ਹੋ ਚੁੱਕੀਆਂ ਸੀ। ਡਾਕਟਰਾਂ ਨੇ ਸੂਰ ਦੀ ਕਿਡਨੀ ਜਿਹੜੀ ਇਹਦੇ ਵਿੱਚ ਫਿੱਟ ਕਰ ਦਿੱਤੀ ਸੀ। ਦੁਨੀਆ 'ਚ ਇਹ ਪਹਿਲੀ ਵਾਰ ਹੋਇਆ ਸੀਗਾ ਕਿ ਕਿਸੇ ਬੰਦੇ ਦੇ ਵਿੱਚ ਸੂਰ ਦੀ ਕਿਡਨੀ ਫਿੱਟ ਕੀਤੀ ਜਾ ਰਹੀ ਹੋਵੇ। ਪੂਰੀ ਦੁਨੀਆ ਦੇ ਸਾਹਮਣੇ ਜਦੋਂ ਇਹ ਖਬਰ ਆਈ ਸੀ, ਪੂਰੀ ਦੁਨੀਆ ਹੈਰਾਨੀ ਦੇ ਵਿੱਚ ਸੀ ਜੋ ਡਾਕਟਰਾਂ ਨੇ ਇਹ ਕਾਰਨਾਮਾ ਕਰ ਦਿਖਾਇਆ ਸੀ। ਸਾਰੇ ਪਾਸੇ ਇਹਨਾਂ ਡਾਕਟਰਾਂ ਦੀ ਕਾਫੀ ਤਾਰੀਫ ਹੋ ਰਹੀ ਸੀ ਔਰ ਇਹੀ ਬਿਲਕੁਲ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਆ। ਦੁਹਰੇ ਹਰ ਬੰਦਾ ਇਹੀ ਸੋਚ ਰਿਹਾ ਸੀਗਾ ਕਿ ਡਾਕਟਰ ਕੁਝ ਵੀ ਕਰ ਸਕਦੇ ਆ, ਪਰ ਇਹ ਬਾਹਠ ਸਾਲਾ ਰਿਕ ਸਲੇਮੈਨ ਅਮਰੀਕਾ ਦੇ ਮੈਸਾਚੂਸੇਟਸ ਦੇ ਵੇਮਾਊਥ ਇਲਾਕੇ ਦਾ ਰਹਿਣ ਵਾਲਾ ਸੀ। ਉਸ ਦੇ ਸਰੀਰ ਦੇ ਵਿੱਚ ਜਿਹੜਾ ਇਹ ਕਿਡਨੀ ਜਿਹੜੀ ਹੈ ਉਹ ਫਿੱਟ ਕੀਤੀ ਗਈ ਸੀ। ਡਾਕਟਰਾਂ ਨੂੰ ਕਾਫੀ ਉਮੀਦ ਸੀ, ਡਾਕਟਰਾਂ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਸੀਗਾ ਕਿ ਹੁਣ ਕਦੇ ਵੀ ਇਸ ਇਨਸਾਨ ਨੂੰ ਕੁਝ ਨਹੀਂ ਹੋਊਗਾ ਤੇ ਆਪਣਾ ਜੀਵਨ ਜ਼ਿੰਦਗੀ ਜਿਹੜੀ ਹੈ ਰਹਿੰਦੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਦੇ ਨਾਲ ਗੁਜ਼ਾਰੇਗਾ। ਪਰ ਹਾਲਾਂਕਿ ਹੁਣ ਦੋ ਮਹੀਨੇ ਬਾਅਦ ਜਦੋਂ ਮੌਤ ਹੋ ਚੁੱਕੀ ਆ, ਪਰ ਡਾਕਟਰਾਂ ਦਾ ਜਿਹੜਾ ਰਿਐਕਸ਼ਨ ਸਾਹਮਣੇ ਆਇਆ ਕਿ ਜਿਹੜੀ ਅਸੀਂ ਸੂਰ ਦੀ ਕਿਡਨੀ ਇਸ ਬੰਦੇ ਦੇ ਅੰਦਰ ਫਿੱਟ ਕੀਤੀ ਸੀ, ਉਸ ਦੇ ਕਾਰਨ ਇਸ ਦੀ ਮੌਤ ਨਹੀਂ ਹੋਈ। ਮੌਤ ਦਾ ਕੋਈ ਵੀ ਹੋਰ ਕਾਰਨ ਹੋ ਸਕਦਾ ਹੈ, ਉਹ ਫਿਲਹਾਲ ਹਜੇ ਸਾਹਮਣੇ ਨਹੀਂ ਆਇਆ। ਪਰ ਜੇ ਆਪਾਂ ਇਹ ਕਹਿ ਲਈਏ ਕਿ ਸੂਰ ਦੀ ਕਿਡਨੀ ਕਾਰਨ ਜਿਹੜਾ ਹੈਗਾ ਇਸ ਦੀ ਮੌਤ ਹੋਈ ਹੈ, ਇਹ ਬਿਲਕੁਲ ਡਾਕਟਰਾਂ ਨੇ ਜਿਹੜੀ ਇਹ ਗੱਲ ਨਹੀਂ ਕਬੂਲੀ। ਹਾਲਾਂਕਿ ਇਹ ਚਰਚਾ ਦੇ ਵਿੱਚ ਖਬਰ ਇਸ ਕਰਕੇ ਆਈ ਹੈ ਕਿ ਇਹ ਦੋ ਮਹੀਨੇ ਪਹਿਲਾਂ ਇਸ ਇਨਸਾਨ ਦੇ ਅੰਦਰ ਸੂਰ ਦੀ ਕਿਡਨੀ ਦਾ ਟ੍ਰਾਂਸਪਲਾਂਟ ਜ਼ਰੂਰ ਕੀਤਾ ਗਿਆ ਸੀਗਾ। ਮੌਤ ਦਾ ਕਾਰਨ ਹੁਣ ਕੋਈ ਵੀ ਹੋ ਸਕਦਾ, ਫਿਲਹਾਲ ਸਾਹਮਣੇ ਨਹੀਂ ਆਇਆ। ਪਰ ਜਿਸ ਅਮਰੀਕਾ ਦੇ ਜਿਸ ਹਸਪਤਾਲ ਦੇ ਵਿੱਚ ਇਸ ਜਿਹੜਾ ਰਿਕ ਦਾ ਆਪਰੇਸ਼ਨ ਚੱਲਿਆ ਸੀਗਾ, ਆਪਰੇਸ਼ਨ ਕੀਤਾ ਗਿਆ ਸੀ, ਚਾਰ ਘੰਟੇ ਸਰਜਰੀ ਚੱਲੀ ਸੀ, ਉਦੋਂ ਬਾਅਦ ਉਸ ਹਸਪੀਟਲ ਦੇ ਡਾਕਟਰਾਂ ਦਾ ਬਿਆਨ ਆਇਆ ਕਿ ਜਿਹੜਾ ਸੂਰ ਦੀ ਕਿਡਨੀ ਕਾਰਨ ਇਸ ਬੰਦੇ ਦੀ ਮੌਤ ਜਿਹੜੀ ਹੈ ਨਹੀਂ ਹੋਈ ਹੈ ਔਰ ਰੀਜਨ ਕੋਈ ਮੌਤ ਦਾ ਹੋਰ ਹੋ ਸਕਦਾ ਹੈ, ਕੋਈ ਵੀ ਰਿਹਾ ਹੋਊਗਾ, ਉਹ ਫਿਲਹਾਲ ਹਜੇ ਨਹੀਂ ਦੱਸਿਆ ਗਿਆ। ਪਰ ਆਪਣੇ ਆਪ ਦੇ ਵਿੱਚ ਜਿਹੜੀ ਇਹ ਖਬਰ ਇਸ ਕਰਕੇ ਬਣੀ ਹੈ ਕਿ ਦੋ ਮਹੀਨੇ ਪਹਿਲਾਂ ਇਹ ਸਰਜਰੀ ਹੋਈ ਸੀ, ਇਸ ਕਰਕੇ ਜਿਹੜੀ ਦੋ ਮਹੀਨਿਆਂ ਬਾਅਦ ਹੀ ਜਿਹੜੀ ਇਹ ਮੌਤ ਹੋਈ। ਹਾਲਾਂਕਿ ਡਾਕਟਰ ਨੇ ਕਿਹਾ ਕਿ ਆਪਰੇਸ਼ਨ ਠੀਕ ਹੋ ਗਿਆ ਸੀਗਾ ਔਰ ਕੋਈ ਵੀ ਦਿੱਕਤ ਉਦੋਂ ਬਾਅਦ ਨਹੀਂ ਆਈ ਹੈ।